ਗੱਲ ਇਹ ਹੈ ਵੀ ਇਹ ਧਰਨਿਆਂ ਤੋਂ ਨਾ ਖਫਾ ਬਹੁਤ ਹੁੰਦਾ, ਗਰਮੀ ਬਹੁਤ ਛੇਤੀ ਖਾਂਦਾ। ਜਿਵੇਂ ਤੁਸੀਂ ਖਨੌਰੀ ਲਾਇਆ ਸੀਗਾ, ਉੱਥੋਂ ਵੀ ਗਰਮੀ ਖਾ ਗਿਆ, ਕਹਿੰਦਾ ਛਿੱਤਰ ਮਾਰੋ ਤੇ ਕੱਢ ਦਿਓ।
ਜੀ ਨੇ ਇਹੀ ਕੀਤਾ ਸੀ ਵੀ ਇੱਥੇ ਧਰਨਾ ਲੱਗਣ ਨਹੀਂ ਦੇਣਾ।
ਅੱਛਾ। ਹਾਂ।
ਫਿਰ ਸਾਡੇ ਸਾਰੇ ਆਗੂ ਬੋਲੇ ਵੀ ਭਗਵੰਤ ਮਾਨਾ ਤੂੰ ਸੰਭਲ ਜਾ। ਭਗਵੰਤ ਮਾਨ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜਾਂਗੇ। ਮੈਂ ਵੀ ਕਿਸਾਨ ਦਾ ਜੱਟ ਦਾ ਪੁੱਤ ਹੈ, ਪਰ ਇਹਨੇ ਸਾਨੂੰ ਜਮਾ ਕਰਕੇ ਦਿਖਾਤਾ ਵੀ ਇਹ ਜੱਟ ਦਾ ਪੁੱਤ ਹੈ ਕਿ ਕਿਹਦਾ ਪੁੱਤ ਹੈ।
ਹੂੰ।
ਇਹਨੇ ਸਾਡੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜ਼ਬਰ ਨਾਲ ਤੇ ਚੋਰੀ ਧਰਨੇ ਚੁਕਾਏ, ਝੂਠ ਬੋਲ ਕੇ ਮੀਟਿੰਗਾਂ ਦੇ ਉੱਤੇ ਸੱਦ ਕੇ, ਤੇ ਫਿਰ ਇਹਨੇ ਸਾਡੇ ਕਿਸਾਨ ਆਗੂ ਚੁਕਵਾਏ।
ਉਹ ਮੰਗਾਂ ਤਾਂ ਪੂਰੀਆਂ ਕਰਨੀਆਂ ਹੀ ਕੀ ਸੀਗੀਆਂ, ਪਰ ਜਿਹੜਾ ਬੋਲਦਾ ਫੜ ਕੇ ਕੁੱਟ ਦਿੰਦੇ ਆ, ਲੱਖੇ ਨੂੰ ਵੀ ਕੁੱਟਤਾ ਜਾਂ ਹੋਰ ਵੀ ਜਿਹੜਾ ਰੋਜ਼ ਦਾ ਹੀ ਕੰਮ ਹੋ ਗਿਆ।
ਹਾਂ ਹਾਂ ਦਿੰਦੇ ਆ। ਕੋਈ ਹੁਣ ਲੱਖਾ ਸਿਧਾਣਾ ਬੋਲਦਾ, ਸਾਡੇ ਨਾਲ ਖੜਦਾ, ਤਾਂ ਇਹਨੂੰ ਫੜ ਕੇ ਕੁੱਟੋ ਤੇ ਕੁੱਟ ਕੇ ਇਹਨੂੰ ਅੰਦਰ ਦੇ ਦਿਓ।
ਹਾਂ।
ਇਹ ਕਿਤੇ ਲਿਖਿਆ ਹੈਗਾ? ਦੇਖੋ, ਭਗਵੰਤ ਮਾਨ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਮੈਂ ਤੁਹਾਨੂੰ ਧਰਨੇ ਲਾਉਣੋਂ ਬੰਦ ਕਰ ਦੂੰਗਾ। ਆਹ ਦੇਖੋ, ਇਹਦੇ ਸਰਕਾਰ ਦੇ ਤੇ ਇਹਦੇ ਰਾਜ ਦੇ ਵਿੱਚ ਉਹ ਅੱਗੇ ਨੂੰ ਵੱਧ ਧਰਨੇ ਲੱਗਣ ਲੱਗ
ਵੀ ਧਰਨੇ ਵੀ ਇਹਨਾਂ ਨੂੰ ਤਰਸ ਨਹੀਂ ਆਉਂਦਾ ਕਿ ਕਿਸੇ ਦਾ ਧੀ ਪੁੱਤ ਮਾਰਨ ਲੱਗਿਆ, ਕੁੱਟਣ ਲੱਗਿਆ, ਅੰਨੇ ਵਾਹ ਡਾਂਗ ਚਲਾਉਣ ਲੱਗਿਆ?
ਪਤਾ ਲੱਗ। ਜੇ ਤਰਸ ਆਉਂਦਾ ਤਾਂ ਫਿਰ ਆ ਕਿਉਂ ਮਰਵਾਉਂਦੇ? ਆਹ ਮੂਸੇ ਵਾਲਾ ਮਾਰਤਾ, ਉਹਨੇ ਕੀ ਕੀਤਾ ਸੀ? ਗਾਉਂਦਾ ਹੀ ਸੀ। ਅੱਜ ਤੱਕ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ।
ਅੱਜ ਤਪਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਹੁੰਦਾ ਪੁਲਿਸ ਜ਼ਬਰ ਦੇ ਖਿਲਾਫ। ਪੁਲਿਸ ਜ਼ਬਰ ਕੋਈ ਅੱਜ ਦਾ ਨਹੀਂ ਚੱਲਦਾ ਰਿਹਾ, ਬਹੁਤ ਲੰਮੇ ਸਮੇਂ ਤੋਂ ਚੱਲਦਾ ਆਇਆ। ਜਿਸ ਦੀ ਵੀ ਹਕੂਮਤ ਹੁੰਦੀ ਹੈ ਉਹ ਆਪਦੀ ਸਲਤਨਤ ਤੋਂ ਮਤਲਬ ਇਦਾਂ ਦਾ ਜ਼ੁਲਮ ਕਰਾਉਂਦਾ ਹੀ ਰਿਹਾ, ਪਰ ਹੁਣ ਆ ਕੇ ਜਿਹੜਾ ਅੱਤ ਤੇ ਖੁਦਾ ਦਾ ਜਿਹੜਾ ਵੈਰ ਫਿਰ ਬਣਿਆ ਹੋਇਆ। ਚੁਰਾਸੀ ਵੇਲੇ ਵੀ ਬਹੁਤ ਕੁਝ ਹੋਇਆ, ਹੁਣ ਫਿਰ ਉਦਾਂ ਦਾ ਬਣਿਆ ਹੋਇਆ। ਅਮਰਜੀਤ ਕੌਰ ਸਿੱਧੂਪੁਰ ਜਥੇਬੰਦੀ ਤੋਂ ਜ਼ਿਲ੍ਹਾ ਪ੍ਰਧਾਨ ਬਠਿੰਡਾ ਤੋਂ ਸਾਡੇ ਨਾਲ ਮੌਜੂਦ ਨੇ। ਬੀਬੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੀਬੀ, ਸਟੇਜ ਤੇ ਬੋਲ ਕੇ ਆਏ ਹੋ, ਤੁਹਾਡੀ ਸਪੀਚ ਬਹੁਤ ਜ਼ਬਰਦਸਤ ਸੀ। ਤੁਹਾਡਾ ਮੰਨਣਾ ਇਹੀ ਹੈ ਕਿ ਇਹ ਜ਼ਬਰ ਪਹਿਲਾਂ ਵੀ ਚੱਲਦਾ ਰਿਹਾ, ਭਗਵੰਤ ਮਾਨ ਨੂੰ ਅਸੀਂ ਦੇਖਾਂਗੇ ਕਿਉਂਕਿ ਇਹਨੇ ਜ਼ਿਆਦਾ ਵਧਾ ਦਿੱਤਾ ਹੈ।
ਹਾਂਜੀ ਹਾਂਜੀ, ਜ਼ਬਰ ਤਾਂ ਜੀ ਕਿਸਾਨਾਂ ਨਾਲ ਕਹਿ ਲਓ, ਸਿੱਖਾਂ ਨਾਲ ਕਹਿ ਲਓ, ਸ਼ੁਰੂ ਤੋਂ ਚੱਲਦਾ ਆਇਆ।
ਹਾਂ ਜੀ
ਸੱਤਰ ਅੱਸੀ ਸਾਲ ਹੋ ਗਏ, ਕੋਈ ਅੱਜ ਦੀ ਗੱਲ ਨਹੀਂ ਹੈਗੀ।
ਜੀ।
ਜ਼ਬਰ ਚੱਲਦਾ ਤੇ ਜ਼ਬਰ ਸਹਿੰਦੇ ਵੀ ਤੁਰੇ ਆਏ, ਪਰ ਹੁਣ ਅੰਤ ਆ ਗਿਆ, ਜ਼ਬਰ ਸਹਿਆ ਨਹੀਂ ਜਾਂਦਾ।
ਹਾਂ। ਹਾਂ।
ਐਦੂ ਪਹਿਲਾਂ ਸਰਕਾਰਾਂ ਬਹੁਤ ਆਈਆਂ, ਸਭ ਨੇ ਲੁੱਟਿਆ ਤੇ ਕੁੱਟਿਆ, ਬਹੁਤ ਕੁਝ ਕੀਤਾ।
ਹੂੰ।
ਤੇ ਹੁਣ ਇਹ ਸਰਕਾਰ ਆਈ ਕਿ ਜਿਹੜੀ ਕਹਿੰਦੀ ਸੀ ਭਗਵੰਤ ਮਾਨ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜਾਂਗੇ, ਤੇ ਮੈਂ ਵੀ ਕਿਸਾਨ ਦਾ ਜੱਟ ਦਾ ਪੁੱਤ ਹੈ, ਪਰ ਇਹਨੇ ਸਾਨੂੰ ਜਮਾ ਕਰਕੇ ਦਿਖਾਤਾ ਵੀ ਇਹ ਜੱਟ ਦਾ ਪੁੱਤ ਹੈ ਕਿ ਕਿਹਦਾ ਪੁੱਤ ਹੈ, ਵੀ ਜਿਹਨੇ ਕਿਸਾਨਾਂ ਦੇ ਉੱਤੇ ਇੰਨਾ ਜ਼ਬਰ ਕੀਤਾ।
ਹੂੰ।
ਇਹਨੇ ਸਾਡੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜ਼ਬਰ ਨਾਲ ਤੇ ਚੋਰੀ ਧਰਨੇ ਚੁਕਾਏ, ਤੇ ਸਾਡੇ ਕਿਸਾਨਾਂ ਦੇ ਨਾਲ ਇਹਨੇ ਝੂਠ ਬੋਲ ਕੇ ਮੀਟਿੰਗਾਂ ਦੇ ਉੱਤੇ ਸੱਦ ਕੇ, ਤੇ ਫਿਰ ਇਹਨੇ ਸਾਡੇ ਕਿਸਾਨ ਆਗੂ ਚੁਕਵਾਏ ਉੱਥੋਂ।
ਹੂੰ।
ਉਹਨਾਂ ਨੂੰ ਚੁਕਵਾ ਕੇ ਉਦੋਂ ਬਾਅਦ ਅਸੀਂ ਖੁਦ ਖਨੌਰੀ ਬਾਰਡਰ ਦੇ ਉੱਤੇ ਮੈਂ ਆਪ ਸੀ, ਮੇਰੇ ਨਾਲ ਬਹੁਤ ਬੀਬੀਆਂ ਸੀ, ਮੈਂ ਬਹੁਤ ਵੱਡੇ ਵੱਡੇ ਜਥੇ ਲੈ ਕੇ ਜਾਂਦੀ ਹਾਂ ਬੀਬੀਆਂ ਦੇ, ਤੇ ਉੱਥੋਂ ਇਹਨੇ ਸਾਨੂੰ ਸਾਰੀ ਪੁਲਿਸ ਲਾ ਕੇ ਤੇ ਸਾਨੂੰ ਚੱਕਿਆ ਤੇ ਸਾਡੇ ਸਮਾਨ ਚੋਰੀ ਕੀਤੇ ਬਹੁਤ ਜ਼ਿਆਦਾ।
ਹੂੰ। ਹੂੰ।
ਸਾਡੇ ਅਸੀਂ ਭੋਰਾ ਭੋਰਾ ਤਿਲ ਫੁੱਲ ਕਰਕੇ ਅਸੀਂ ਆਪਦੇ ਘਰ ਝੁੱਗੀਆਂ ਝੋਪੜੀਆਂ ਬਣਾਏ ਸੀ।
ਹੂੰ।
ਉੱਥੇ ਏਸੀ, ਗੈਸ ਸਿਲੰਡਰ, ਕੀ ਚੀਜ਼ਾਂ ਨਹੀਂ ਸੀ ਸਾਡੇ ਕੋਲੇ, ਜਿਹੜੀਆਂ ਸਭ ਇਹਨਾਂ ਦੇ ਲਟੇਰਿਆਂ ਨੇ ਚੋਰੀ ਕੀਤੀਆਂ, ਤੇ ਸਾਡੇ ਟਰੈਕਟਰ ਟਰਾਲੀਆਂ ਚੋਰੀ ਕੀਤੇ।
ਹੂੰ। ਹੂੰ।
ਅਸੀਂ ਵੀ ਉਹ ਟਰੈਲੀ ਚੋਰ ਫਿਲਮ ਵੀ ਬਣਾਈ ਹੈ।
ਅੱਛਾ, ਮਤਲਬ ਇਹ ਬੀਬੀ ਜ਼ਬਰ ਤਾਂ ਪਹਿਲਾਂ ਵੀ ਹੁੰਦੇ ਸੀ, ਹੁਣ ਜ਼ਿਆਦਾ ਨਹੀਂ ਲੱਗਦਾ ਵੱਧ ਗਿਆ?
ਹਾਂ, ਅਸੀਂ ਫਿਲਮ ਵੀ ਬਣਾਈ ਹੈ। ਹੁਣ ਹੁਣ ਇਹਨੇ ਜ਼ਬਰ ਜ਼ਿਆਦਾ ਕਰਾਤੇ।
ਹਾਂ।
ਹੁਣ ਇਹ ਪ- ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਸਹਾਰਾ ਲੈਣ ਲੱਗ ਗਿਆ। ਹੁਣ ਮੋਦੀ ਨੇ ਇਹਨੂੰ ਖੁੱਲੀ ਛੁੱਟੀ ਦਿੱਤੀ ਹੈ ਵੀ ਪੈਸਾ ਸਾਡਾ ਹੈ, ਅੰਬਾਨੀਆਂ ਤੇ ਅਡਵਾਨੀਆਂ ਦਾ, ਮੋਦੀ ਕੋਲੇ ਵੀ ਕੁਛ ਨਹੀਂ, ਪੈਸਾ ਉਹਨਾਂ ਦਾ ਤੇ ਵੀ ਜ਼ਬਰ ਤੂੰ ਕਰ ਤੇ ਤੂੰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਫੋਰਸ ਲਾ ਕੇ ਤੇ ਤਸ਼ੱਦਦ ਕਰ ਕਿਸਾਨਾਂ ਦੇ ਉੱਤੇ। ਹਜੇ ਸਾਨੂੰ ਕਹਿੰਦਾ ਵੀ ਤੁਸੀਂ ਕਿਸਾਨ ਨਹੀਂ, ਹੋਰ ਕਿਸਾਨ ਕਿਹੋ ਜਿਹੇ ਹੁੰਦੇ ਆ? ਅਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਆ, ਹਾਲ ਵਾਹੁੰਦੇ ਆ, ਚੌਲ ਲਾਉਂਦੇ ਆ, ਕਣਕ ਕਰਦੇ ਆ। ਸਾਨੂੰ ਤਾਂ ਕੋਈ ਚੌਲ ਲਾਉਣ ਦੀ ਸ਼ੌਂਕ ਵੀ ਹੈ ਨਹੀਂ।
ਹਾਂ।
ਅਸੀਂ ਚੌਲ ਨਹੀਂ ਲਾਉਣੇ, ਸਾਨੂੰ ਸਾਡੀਆਂ ਫਸਲਾਂ ਦੇ ਭਾਅ ਦੇਵੇ।
ਜੀ।
ਅਸੀਂ ਮੱਕੀ, ਬਾਜਰਾ, ਸਬਜ਼ੀਆਂ ਅਸੀਂ ਸਭ ਕੁਝ ਬੀਜਾਂਗੇ। ਜਦੋਂ ਸਾਨੂੰ ਭਾਅ ਨਹੀਂ ਮਿਲਦਾ, ਫਸਲਾਂ ਸਾਡੀਆਂ ਵੱਢੀਆਂ ਰੁਲ ਜਾਂਦੀਆਂ, ਅਸੀਂ ਤਾਂ ਕਰਕੇ ਚੌਲ ਲਾਉਨੇ ਆ। ਸਾਨੂੰ ਪਤਾ ਵੀ ਪਾਣੀ ਧਰਤੀ ਹੇਠਲਾ ਮੁੱਕ ਚੁੱਕਿਆ, ਸਾਨੂੰ ਸਭ ਪਤਾ, ਅਸੀਂ ਸਭ ਕੁਝ ਕਿਸਾਨ ਜਾਣਦੇ ਆ।
ਬੀਬੀ, ਇਹਨਾਂ ਨੇ ਅ, ਉਹ ਮੰਗਾਂ ਤਾਂ ਪੂਰੀਆਂ ਕਰਨੀਆਂ ਹੀ ਕੀ ਸੀਗੀਆਂ, ਪਰ ਜਿਹੜਾ ਬੋਲਦਾ ਫੜ ਕੇ ਕੁੱਟ ਦਿੰਦੇ ਆ, ਲੱਖੇ ਨੂੰ ਵੀ ਕੁੱਟਤਾ ਜਾਂ ਹੋਰ ਵੀ ਜਿਹੜਾ ਰੋਜ਼ ਦਾ ਹੀ ਕੰਮ ਹੋ ਗਿਆ।
ਹਾਂ ਹਾਂ ਹਾਂ, ਕੁੱਟ ਦਿੰਦੇ ਆ। ਹਾਂ, ਇਹ ਕਿਸਾਨਾਂ ਦੇ ਉੱਤੇ ਫਿਰ ਉਹੀ ਤਾਂ ਤਸ਼ੱਦਦ ਹੋ ਗਏ ਵੀ ਕਿਸੇ ਨੂੰ ਆਵਾਜ਼ ਤਾਂ ਉਠਾਉਣ ਹੀ ਨਹੀਂ ਦੇਣੀ।
ਹਾਂ ਹਾਂ
ਜਦੋਂ ਕੋਈ ਹੁਣ ਲੱਖਾ ਸਿਧਾਣਾ ਬੋਲਦਾ, ਸਾਡੇ ਨਾਲ ਖੜਦਾ, ਹੋਰ ਵੀ ਸਭ ਹਰ ਇੱਕ ਦੇ ਗਰੀਬ ਅਮੀਰ ਦੇ ਨਾਲ ਖੜਦਾ ਲੱਖਾ ਸਿਧਾਣਾ, ਤਾਂ ਇਹਨੂੰ ਫੜ ਕੇ ਕੁੱਟੋ ਤੇ ਕੁੱਟ ਕੇ ਇਹਨੂੰ ਅੰਦਰ ਦੇ ਦਿਓ।
ਹਾਂ
ਇਹ ਕਿਤੇ ਲਿਖਿਆ ਹੈਗਾ? ਕਿਉਂ ਇਸ ਹਰ ਇੱਕ ਨੂੰ ਬੰਦੇ ਨੂੰ ਅੰਦਰ ਦਿੰਦਾ? ਇਹਦੇ ਕੋਲੇ ਕੰਮ ਹੀ ਇਹੀ ਹੈ। ਜੇ ਕਿਸਾਨਾਂ ਨੇ ਕਿਤੇ ਧਰਨਾ ਲਾ ਲਿਆ ਕੋਈ ਕੁਛ, ਧਰਨੇ ਤੋਂ ਬਿਨਾਂ ਸਾਡੇ ਕੰਮ ਨਹੀਂ ਹੁੰਦੇ। ਸਾਨੂੰ ਧਰਨਾ ਲਾਉਣ ਦਾ ਕੋਈ ਸ਼ੌਂਕ ਨਹੀਂ, ਅਸੀਂ ਧਰਨੇ ਤਾਂ ਲਾਉਂਦੇ ਹਾਂ ਜਦੋਂ ਸਾਡੇ ਕੰਮ ਨਹੀਂ ਹੁੰਦੇ। ਸਾਨੂੰ ਬੈਂਕਾਂ ਮੂਹਰੇ ਵੀ ਧਰਨਾ ਲਾਉਣਾ ਪੈਂਦਾ, ਸਾਨੂੰ ਹਸਪਤਾਲਾਂ ਮੂਹਰੇ ਵੀ ਲਾਉਣਾ ਪੈਂਦਾ, ਸਾਨੂੰ ਹਰ ਇੱਕ ਜਗ੍ਹਾ ਤੇ। ਅਸੀਂ ਅੱਕੇ ਸੜਕਾਂ ਰੋਕਦੇ ਆਂ, ਸੜਕਾਂ ਤੇ ਸਾਨੂੰ ਪਤਾ ਵੀ ਰਾਹਗੀਰ ਪਰੇਸ਼ਾਨ ਹੁੰਦੇ ਆ। ਅਸੀਂ ਕੋਈ ਰੋਕ ਕੇ ਰਾਜੀ ਨਹੀਂ, ਕਿਸੇ ਨੂੰ ਪਰੇਸ਼ਾਨ ਕਰਕੇ ਅਸੀਂ ਰਾਜੀ ਨਹੀਂ। ਪਰ ਜਦੋਂ ਸਾਡੀਆਂ ਮੰਗਾਂ ਨਹੀਂ ਸਰਕਾਰ ਨੇ ਪੂਰੀਆਂ ਕੀਤੀਆਂ, ਅਸੀਂ ਮੰਗਾਂ ਮੰਨਦੇ ਆਂ ਤੇ ਉਹੀ ਮੰਗਾਂ ਸਾਡੀਆਂ ਅੱਜ ਹੈ ਵੀ ਸਾਨੂੰ ਐਮਐਸਪੀ ਦੇਵੇ, ਸਾਨੂੰ ਗਰੰਟੀ ਕਾਨੂੰਨ ਦੇਵੇ, ਸਵਾਮੀਨਾਥਨ ਦੀ ਰਿਪੋਰਟ ਦੇਵੇ, ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਦੇ। ਅਸੀਂ ਆਪਦੇ ਜਿਹੜੀ ਸਾਡੇ ਫਸਲ ਪਸੰਦ ਆਇਆ ਕਰੂ ਉਹ ਬੀਜਿਆ ਕਰਾਂਗੇ। ਅਸੀਂ ਚੌਲ ਨਹੀਂ ਲਾਉਂਦੇ, ਨਾ ਅਸੀਂ ਪੰਜਾਬ ਨੇ ਚੌਲ ਖਾਣੇ ਆ ਤੇ ਨਾ ਅਸੀਂ ਲਾਉਣੇ ਆ। ਅਸੀਂ ਇਹਨੂੰ ਗਰੀਬੀ ਦੇ ਵਿੱਚੋਂ ਕੱਢਤਾ ਕਿਸਾਨਾਂ ਨੇ, ਤਾਂ ਹੁਣ ਇਹ ਸਾਰੇ ਉਹ ਹੋ ਗਏ।
ਹੂੰ
ਦੇਖੋ, ਭਗਵੰਤ ਮਾਨ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਦਿੱਲੀ ਦੇ ਵਿੱਚ ਸਾਡੇ ਬਰਾਬਰ ਧਰਨਿਆਂ ਤੇ ਬਹਿੰਦਾ ਸੀ, ਵਾਅਦੇ ਕੀਤੇ ਸੀ ਵੀ ਮੈਂ ਤੁਹਾਨੂੰ ਧਰਨੇ ਲਾਉਣੋਂ ਬੰਦ ਕਰ ਦੂੰਗਾ, ਵੀ ਤੁਸੀਂ ਧਰਨੇ ਨਹੀਂ ਤੁਹਾਨੂੰ ਲਾਉਣ ਦੇਊਂਗਾ।
ਜੀ।
ਆਹ ਦੇਖੋ, ਇਹਦੇ ਸਰਕਾਰ ਦੇ ਤੇ ਇਹਦੇ ਰਾਜ ਦੇ ਵਿੱਚ ਉਹ ਅੱਗੇ ਨਾਲੋਂ ਵੱਧ ਧਰਨੇ ਲੱਗਦੇ ਆ ਕਿ ਨਹੀਂ ਲੱਗਦੇ? ਅੱਗੇ ਨਾਲੋਂ ਵੱਧ ਧਰਨੇ ਲੱਗਣ ਲੱਗ ਗਏ।
ਬੀਬੀ, ਧਰਨੇ ਲੱਗਦੇ, ਹੱਕ ਮੰਗਦੇ, ਇਹ ਕੰਮ ਠੀਕ ਰਿਹਾ। ਜਿਵੇਂ ਨਰਿੰਦਰਪਾਲ ਮੁੰਡਾ ਗੋਡਿਆਂ ਨਾਲ ਚੱਕ ਕੇ ਮਾਰਤਾ ਪੁਲਿਸ ਨੇ, ਲੱਖੇ ਨੂੰ ਕੁੱਟਤਾ, ਜਾਂ ਹੋਰ ਇਦਾਂ ਦੇ ਮਾਮਲੇ ਰੋਜ਼ ਆਏ ਦਿਨ ਮੁੰਡੇ ਮਾਰੇ ਜਾ ਰਹੇ ਆ ਪੰਜਾਬ ਦੇ।
ਹਾਂ, ਚੱਕ ਕੇ ਮਾਰਤਾ, ਹਾਂ, ਮਾਰੇ ਜਾ ਰਹੇ ਆ।
ਪੰਜਾਬ ਦਾ ਜ਼ਬਰ ਇੱਥੇ ਕਿਉਂ? ਤੁਸੀਂ ਤਾਂ ਚੁਰਾਸੀ ਵੇਖੀ ਹੋਣੀ ਆ, ਨੱਬੇ ਪਚਾਨਵੇਂ ਦਾ ਦਹਾਕਾ ਵੇਖਿਆ ਹੋਣਾ, ਉਦੋਂ ਵੀ ਬਹੁਤ ਮਾਰੇ ਮੁੰਡੇ ਇਹਨਾਂ ਨੇ।
ਉਦੋਂ ਵੀ ਬਹੁਤ ਮੁੰਡੇ ਮਾਰੇ, ਉਹੀ ਕੰਮ ਹੁਣ ਹੋ ਗਿਆ। ਹੁਣ ਦੇਖੋ, ਕੋਈ ਦੁਕਾਨਦਾਰ ਆ, ਉਹਨੂੰ ਵੀ ਚੱਕ ਕੇ ਮਾਰ ਦਿਓ।
ਹਾਂ
ਕੋਈ ਜਿਵੇਂ ਹੁਣ ਇਹ ਸੀਗਾ ਆ ਸ਼ੁਭਕਰਨ, ਇਹਨੂੰ ਵੀ ਚੱਕ ਕੇ ਮਾਰਤਾ।
ਹਾਂ ਹਾਂ
ਫਿਰ ਆਪਣਾ ਇਹ ਸੀਗਾ ਦੀਪ ਸਿੱਧੂ, ਉਹਨੂੰ ਵੀ ਮਾਰਤਾ। ਉਹਨਾਂ ਨੇ ਕੀ ਕੀਤਾ ਸੀ?
ਹੂੰ
ਕੁਛ ਨਹੀਂ ਕੀਤਾ ਉਹਨਾਂ ਨੇ। ਸਾਨੂੰ ਤਾਂ ਕੋਈ ਕੁਛ ਦਿਸਦਾ ਨਹੀਂ ਵੀ ਕੀਤਾ। ਹੁਣ ਇਹ ਨਰਿੰਦਰਪਾਲ ਸੀ ਜਿਹੜਾ, ਦੇਖੋ ਇਹ ਗੋਨਿਆਣ ਦਾ ਮੁੰਡਾ, ਉਹਨੂੰ ਫੜਦੀ ਪੁਲਿਸ, ਫੜ ਕੇ ਉਹਨੂੰ ਅੰਦਰ ਕਰਦੇ, ਜੇਲ੍ਹ 'ਚ ਕਰਦੇ, ਉਹਦੇ ਸਬੂਤ ਲੈਂਦੇ ਵੀ ਉਹਨੇ ਕੀ ਕੀਤਾ ਸੀ, ਕੀ ਜ਼ੁਲਮ ਕੀਤਾ, ਉਹਨੂੰ ਚੱਕ ਕੇ ਮਾਰਤਾ, ਉਹਦੀ ਜਾਨ ਹੀ ਖਪਾਤੀ।
ਹੂੰ ਹੂੰ
ਜਦੋਂ ਬੰਦੇ ਦੀ ਜਾਨ ਹੀ ਖਪ ਗਈ ਤਾਂ ਫਿਰ ਉਹ ਕਰੂ ਕੀ?
ਤੇ ਆ ਮੂਸੇ ਵਾਲਾ ਮਾਰਤਾ, ਉਹਨੇ ਕੀ ਕੀਤਾ ਸੀ? ਗਾਉਂਦਾ ਹੀ ਸੀ।
ਹੂੰ
ਚਲੋ ਠੀਕ ਹੈ, ਕੋਈ ਗਾਉਣ ਵਜਾਉਣ ਦੇ ਵਿੱਚ ਕਿਸੇ ਨੂੰ ਨਿੰਦਿਆ ਜਾਂਦਾ, ਕਿਸੇ ਨੂੰ ਸਲਾਹਿਆ ਜਾਂਦਾ। ਅੱਜ ਤੱਕ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ, ਕੋਈ ਉਹਨਾਂ ਦੇ ਜਿਹੜੇ ਦੋਸ਼ੀ ਸੀ ਫੜੇ ਨਹੀਂ ਗਏ, ਕੋਈ ਕਿਸੇ ਨੂੰ ਜੇਲ੍ਹ ਨਹੀਂ ਹੋਈ, ਕੁਝ ਨਹੀਂ ਹੋਇਆ।
ਹੂੰ ਹੂੰ ਨਹੀਂ ਬੀਬੀ, ਦੋਸ਼ੀਆਂ ਨੂੰ ਜੇਲ੍ਹ ਕਰਨ ਵੀ ਤਰੱਕੀਆਂ ਮਿਲ ਰਹੀਆਂ ਨੇ, ਜਿਹੜਾ ਕੋਈ ਬੰਦਾ ਮਾਰ ਦਿੰਦੇ ਉਹਨੂੰ ਕਹਿੰਦੇ ਤਰੱਕੀ ਦੇ ਦਿਓ,
ਇਹ ਕੁਛ ਕੀਤਾ। ਹਾਂ ਹਾਂ, ਮਿਲਦੀਆਂ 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 ਉਹਨੂੰ ਤਰੱਕੀ ਦੇ ਦਿਓ। ਹਾਂ, ਉਹਨਾਂ ਨੂੰ ਫਿਰ ਦੇਖੋ, ਉਹ ਇੱਥੇ ਪਟਿਆਲੇ ਦੇ ਵਿੱਚ ਫੌਜੀ ਕੁੱਟਿਆ ਗਿਆ, ਉਹਦਾ ਕੀ ਬਣਿਆ?
ਹਾਂ, ਕੁਛ ਨਹੀਂ ਬਣਿਆ।
ਕੁਛ ਨਹੀਂ ਬਣਿਆ। ਉਹ ਪੁਲਿਸ ਨੇ ਕਹਿਤਾ ਵੀ ਅਸੀਂ ਵਰਦੀਆਂ ਲਾਹ ਕੇ ਅਸੀਂ ਘਰਾਂ ਨੂੰ ਚਲੇ ਜਾਵਾਂਗੇ, ਉਹਨਾਂ ਤੋਂ ਤਾਂ ਇਹ ਡਰ ਗਿਆ ਤੇ ਸਾਡੇ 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 ਤੇ ਕੁਛ ਵੀ ਕਰੀ ਜਾਵੇ, ਕਿਸੇ ਨੂੰ ਮਾਰ ਦੇ, ਕਿਸੇ ਨੂੰ ਰੱਖ ਲੈ, ਕੁਛ ਕਰੇ। ਇੰਨੇ ਸਾਡੇ ਮੁੰਡੇ ਨਵੇਂ ਨੌਜਵਾਨ ਮਾਰੇ ਜਾਂਦੇ ਆ, ਕੁਛ ਤਾਂ ਨਸ਼ਿਆਂ ਨੇ ਖਤਮ ਕਰਤੇ, ਨਸ਼ਿਆਂ ਦੇ ਟੀਕੇ ਲਾ ਲਾ ਮਾਰੀ ਜਾਂਦੇ ਆ, ਕੁਛ ਰਹਿੰਦੇ ਖੁੰਦੇ ਹੁਣੇ ਗੈਂਗਸਟਰ ਮਾਰੀ ਜਾਂਦੇ ਆ। ਤੇ ਦੱਸੋ ਪੰਜਾਬ ਦਾ ਬਣੂ ਕੀ? ਪੰਜਾਬ ਤਾਂ ਖਾਲੀ ਹੋ ਜਾਊਗਾ। ਰਹਿੰਦਾ ਖੁੰਦਾ ਹੁਣ ਪੰਜਾਬ ਦੀਆਂ ਜ਼ਮੀਨਾਂ ਖੋਹਣ ਲੱਗ ਗਏ ਤਾਂ ਪੰਜਾਬ ਤਾਂ ਗਿਆ, ਪੰਜਾਬ ਤਾਂ ਕੋਈ ਰਹਿ ਨਹੀਂ ਗਿਆ। ਇਹ ਕਹਿ ਜਿਹੜਾ ਇੰਨਾ ਪੰਜਾਬ ਕਹਾਉਂਦਾ ਸੀ, ਸੋਨੇ ਦੀ ਚਿੜੀ ਕਹਿੰਦੇ ਸੀ, ਅੱਜ ਪੰਜਾਬ ਲੋਹੇ ਦੀ ਚਿੜੀ ਵੀ ਨਹੀਂ ਰਹਿ ਗਿਆ।
ਹੂੰ
ਕੁਛ ਨਹੀਂ ਬਣ ਸਕਦਾ ਸਾਡਾ।
ਤੇ ਇੰਨੀ ਖੁੱਲ੍ਹ ਕਿਉਂ ਦਿੱਤੀ ਬੈਠੇ ਪੁਲਿਸ ਨੂੰ ਬੀਬੀ?
ਤੇ ਇਹ ਸਾਨੂੰ ਹੁਣ ਬਾਜ ਉਠਾਉਣੀ ਪਊ, ਜਿੰਨਾ ਚਿਰ ਬਾਜ ਨਹੀਂ ਉਠਾਉਂਦੇ ਉਹਨਾਂ ਚਿਰ ਕੁਛ ਨਹੀਂ ਬਣ ਸਕਦਾ।
ਹੂੰ ਬੀਬੀ, ਪਰ ਇੰਨੀ ਖੁੱਲ੍ਹ ਦੇਣੀ ਚੰਗੀ ਨਹੀਂ ਹੁੰਦੀ ਕੀ ਅੱਗੇ ਨੱਬੇ ਦੇ ਦਹਾਕੇ ਦਿੱਤੀ ਹੈ, ਕਿੰਨਾ ਘਾਣ ਕਰਾਤਾ ਪੰਜਾਬ ਦੀ ਜਵਾਨੀ ਦਾ।
ਖੁੱਲੇ ਖੁੱਲ ਇਹ ਭਗਵੰਤ ਮਾਨ ਨੇ ਨਹੀਂ ਦਿੱਤੀ, ਇਹ ਮੋਦੀ ਨੇ ਤੇ ਅੰਬਾਨੀ ਅਡਵਾਨੀ ਨੇ ਇਹਨੂੰ ਪੈਸਾ ਦਿੱਤਾ ਵੀ ਪੈਸਾ ਸਾਡਾ ਤੇ ਹੁਕਮ ਤੇਰਾ ਚੱਲੂਗਾ।
ਹੂੰ
ਤੇਰੇ ਪ੍ਰਸ਼ਾਸਨ ਦਾ ਇੰਨਾ ਜ਼ਿਆਦਾ ਜ਼ੋਰ ਲਾਤਾ ਜਿੰਨਾ ਵੀ ਕਹਿ ਦਿਓ, ਉਹਦਾ ਸਾਰੀ ਦਾ ਪ੍ਰਸ਼ਾਸਨ ਦਾ ਹੁਣ ਪੁਲਿਸ ਦਾ ਜ਼ੋਰ ਲੱਗਿਆ ਵਾ।
ਇਹ ਤਾਂ ਕਹਿੰਦਾ ਮੈਂ ਤਾਂ ਮੋਦੀ ਦੇ ਖਿਲਾਫ ਬਹੁਤ ਹਾਂ।
ਬਾਈ ਮੈਂ ਕਹਿੰਦਾ ਸਭ ਝੂਠ ਹੈ, ਸਭ ਮੋਦੀ ਨਾਲ ਰਲਿਆ, ਮੋਦੀ ਦੇ ਨਾਲ ਰਲੇ ਬਿਨਾਂ ਤਾਂ ਬਣਦਾ ਹੀ ਕੁਛ ਨਹੀਂਗਾ। ਮੋਦੀ ਦੇ ਨਾਲ ਰਲਿਆ ਤਾਂ ਤਾਂ ਹੀ ਜ਼ਮੀਨਾਂ ਖੋਹੰਦੇ ਆ। ਆ ਲੁਧਿਆਣੇ ਦੇ ਵਿੱਚ ਦੇਖੋ ਕੀ ਕੁਛ ਹੋਈ ਜਾਂਦਾ, ਸਾਰੇ ਸ਼ਹਿਰਾਂ ਪਿੰਡਾਂ ਦੇ ਵਿੱਚ ਇਹਨੇ ਨਕਸ਼ੇ ਬਣਾਤੇ ਆ ਤੇ ਜ਼ਮੀਨਾਂ ਥੋੜੇ ਸਾਲਾਂ ਦੇ ਵਿੱਚ ਹੀ ਖੋਹੀਆਂ ਜਾਣਗੀਆਂ।
ਪਰ ਇਹ ਜ਼ੁਲਮ ਰੁਕੂਗਾ ਕਿਵੇਂ?
ਬੜਾ ਲੰਮਾ
ਕਿਉਂਕਿ ਜ਼ੁਲਮ ਤਾਂ ਆਏ ਦਿਨ ਵੱਧ ਰਿਹਾ ਹੈ, ਜਿੰਨੇ ਧਰਨੇ ਪ੍ਰਦਰਸ਼ਨ ਹੋ ਰਹੇ ਆ ਉੱਥੇ ਉਦੋਂ ਉਦੋਂ ਬਾਅਦ ਚ ਉਦੋਂ ਵੱਧ ਜਾਂਦਾ ਜ਼ੁਲਮ।
ਜ਼ੁਲਮ ਤਾਂ ਵੱਧਦਾ ਹੀ ਆ, ਆਪਾਂ ਨੂੰ ਸਾਰਿਆਂ ਨੂੰ ਦੀਂਦਾ ਵੀ ਵੱਧਦਾ ਹੈ, ਜ਼ੁਲਮ ਘਟ ਨਹੀਂ ਰਿਹਾ। ਦੇਖੋ ਕੋਈ ਜੇ ਸਰਕਾਰ ਚੰਗੀ ਆਜੂ ਤਾਂ ਜ਼ੁਲਮ ਘਟ ਜੂਗਾ, ਪਰ ਨਹੀਂ, ਜ਼ੁਲਮ ਨਹੀਂ ਘਟਦਾਗਾ, ਨਹੀਂ ਘਟਦਾ ਜ਼ੁਲਮ। ਇਹ ਘਟਣ ਨਹੀਂ, ਸਰਕਾਰਾਂ ਨਹੀਂ ਘਟਣ ਦਿੰਦੀਆਂ, ਜੇ ਸਰਕਾਰਾਂ ਘਟਾਉਣੀਆਂ ਤਾਂ ਹੈ। ਇਹ ਗੈਂਗਸਟਰ ਤਾਂ ਜਿਹੜੇ ਉਹ ਤਾਂ ਇਹਨਾਂ ਤੋਂ ਫੜੀ ਦੇ ਨਹੀਂ, ਚੱਕੀ ਦੇ ਨਹੀਂ, ਉਹ ਤਾਂ ਨਾ ਇਹਨਾਂ ਦੇ ਹੱਥ 'ਚ ਆਉਣ। ਤੇ ਇਹ ਤਾਂ ਆਮ ਮੁੰਡਿਆਂ ਨੂੰ ਚੱਕ ਕੇ ਕਾਊਂਟਰ ਕਰੀ ਜਾਂਦੇ ਆ ਵੀ ਅਸੀਂ ਗੈਂਗਸਟਰ ਮਾਰਤੇ। ਆਹ ਕੁਛ ਚੱਲੀ ਜਾਂਦਾ ਇਹਦਾ। ਹੋਰ ਭਗਵੰਤ ਮਾਨ ਕੋਲੇ ਕੁਛ ਨਹੀਂ ਹੈਗਾ, ਕੁਛ ਨਹੀਂ ਕਰ ਸਕਦਾ ਬਸ।
ਨਹੀਂ, ਪਰ ਗੱਲ ਇਹ ਹੈ ਨਾ ਵੀ ਜੇ ਨਵੀਂ ਸਰਕਾਰ ਆਊਗੀ, ਪਹਿਲਾਂ ਇਹਨੂੰ ਵੀ ਤਾਂ ਦੂਜਿਆਂ ਤੋਂ ਲਾਂਭੇ ਹੋਣ ਲਈ ਤੇ ਇਹਨੂੰ ਚੁਣਿਆ, ਇਹਨੇ ਆ ਕੇ ਉਦੋਂ ਵੱਡੇ ਰੰਗ ਵਿਖਾਤੇ।
ਇਹਨੇ ਜਾ ਤੇ ਇਹਦੇ ਨਾਲ ਤਾਂ ਫਿਰ ਤਾਂ ਹੀ ਤਾਂ ਕਹਿੰਦੇ ਆ ਵੀ ਪਹਿਲਾਂ ਜਿਹੜਾ ਅਕਾਲੀਆਂ ਦੀ ਸਰਕਾਰ ਸੀ, ਉਦੋਂ ਬਾਅਦ ਕੈਪਟਨ ਦੀ ਸਰਕਾਰ ਸੀ, ਉਹਨਾਂ ਨੂੰ ਫਿਰ ਤਾਂ ਹੀ ਚੰਗੇ ਕਹਾਇਆ।
ਹੂੰ
ਇਹੀ ਗੱਲ ਕਹਿੰਦੇ ਆ ਵੀ ਧਰਨੇ ਤਾਂ ਅੱਗੇ ਵੀ ਲੱਗਦੇ ਸੀ, ਅੱਗੇ ਵੀ ਧਰਨੇ ਬਹੁਤ ਲੱਗਦੇ ਸੀ, ਐ ਨਹੀਂ ਸੀ ਵੀ ਧਰਨੇ ਨਹੀਂ ਲੱਗਦੇ।
ਹਾਂ
ਇਹ ਸਾਰੇ ਜਿਹੜੇ ਮੁਜ਼ਾਹਰੇ ਹੁੰਦੇ ਅੱਗੇ ਵੀ ਹੁੰਦੇ ਸੀ, ਪਹਿਲਾਂ ਤੋਂ ਚੱਲਦੇ ਆਏ ਆ, ਪਰ ਇਹਨੇ ਸਾਰਿਆਂ ਨੂੰ ਚੰਗਾ ਕਹਾਤਾ ਤੇ ਆਪ ਭਗਵੰਤ ਮਾਨ ਨੇ ਹੁਣ ਮਾੜਾ ਕਹਾ ਲਿਆ।
ਹਾਂ ਹੂੰ
ਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਇਹਨੂੰ ਆਪਦੇ ਆਪ ਹੀ ਪਤਾ ਲੱਗ।
ਬੀਬੀ, ਇਹਨਾਂ ਨੂੰ ਤਰਸ ਨਹੀਂ ਆਉਂਦਾ ਕਿ ਕਿਸੇ ਦਾ ਧੀ ਪੁੱਤ ਮਾਰਨ ਲੱਗਿਆ, ਕੁੱਟਣ ਲੱਗਿਆ, ਅੰਨੇ ਵਾਹ ਡਾਂਗ ਚਲਾਉਣ ਲੱਗਿਆ?
ਜੇ ਤਰਸ ਆਉਂਦਾ ਤਾਂ ਫਿਰ ਆ ਕਿਉਂ ਮਰਵਾਉਂਦੇ?
ਇੰਨਾ ਇਹਦੇ ਇਹਦੇ ਵਿੱਚ ਰਾਜ ਦੇ ਵਿੱਚ ਦੇਖੋ ਕੀ ਕੁਝ ਹੋ ਰਿਹਾ ਹੈ। ਇੰਨੇ ਤਾਂ ਬੰਦੇ ਅੱਗੇ ਮਰਦੇ ਨਹੀਂ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਹੁਣ ਰੋਜ਼ ਆਪਾਂ ਟੀਵੀਆਂ ਤੇ ਅਖਬਾਰਾਂ ਤੇ ਖਬਰਾਂ ਸੁਣਦੇ ਆ, ਕਿੰਨੇ ਕਿੰਨੇ ਦੇਖੋ ਕਾਊਂਟਰ ਹੋ ਰਹੇ, ਉੱਥੇ ਬੰਦਾ ਮਾਰਤਾ, ਉੱਥੇ ਮਾਰਤਾ, ਉੱਥੇ ਮਾਰਤਾ। ਇਹ ਅੱਗੇ ਪਿਛਲੇ ਰਾਜਾਂ ਦੇ ਵਿੱਚ ਇਹ ਕੁਝ ਨਹੀਂ ਸੀ ਹੋਇਆ।
ਪਰ ਜਿਹੜਾ ਇਹ ਇਕੱਠ ਇਸੇ ਚੀਜ਼ ਦਾ ਕੀਤਾ, ਇਸ ਇਕੱਠ ਦੇ ਵਿੱਚੋਂ ਕੁਝ ਨਿਕਲੂਗਾ ਹੁਣ ਵੀ ਇਹ ਇਹ ਰੁਕ ਜਾਊਗਾ ਕੰਮ, ਇਹਨੂੰ ਨੱਥ ਪੈ ਜੂਗੀ ਜਾਂ ਪੁਲਿਸ ਵਾਲੇ ਜਿਹੜੇ ਜ਼ੁਲਮ ਕਰਦੇ ਉਹ ਰੁਕ ਜਾਣਗੇ?
ਇਸੇ ਚੀਜ਼ ਦਾ ਨਿਕਲੂਗਾ, ਨਿਕਲੂਗਾ। ਦੇਖੋ ਜੀ, ਰੋਕਣ ਤਾਂ ਸਰਕਾਰਾਂ ਦੇ ਸਾਰੇ ਹੈ ਤੇ ਇਕੱਠ ਕਰਨਾ ਸਾਡੇ ਸਾਰੇ ਹੈ।
ਹਾਂ, ਹਾਂ,
ਅਸੀਂ ਇਕੱਠ ਕਰਤਾ ਤੇ ਇਹਨੂੰ ਦਿਖਾਤਾ, ਭਗਵੰਤ ਮਾਨ ਨੂੰ ਦਿਖਾਤਾ ਵੀ ਅਸੀਂ ਦੇਖ ਇਕੱਠ ਕੀਤਾ ਤੇ ਇਹਦੇ ਖਿਲਾਫ ਬੋਲੇ ਆ।
ਹੂੰ ਜੀ, ਹੂੰ
ਤੇ ਜੇ ਇਹ ਸਿਆਣਾ ਹੋਊਗਾ ਤਾਂ ਸਮਝ ਜੂਗਾ, ਤੇ ਜੇ ਇਹਨੇ ਉਹੀ ਆਪਦਾ ਰੱਖਣਾ ਹੈ ਤਾਂ ਫਿਰ ਇਹਨੂੰ ਪਤਾ, ਇਹਨੂੰ ਦੋ ਹਜ਼ਾਰ ਸਤਾਈ ਚ ਪਤਾ ਲੱਗ ਹੀ ਜਾਣਾ।
ਹੂੰ ਪਰ ਗੱਲ ਇਹ ਹੈ ਵੀ ਇਹ ਧਰਨਿਆਂ ਤੋਂ ਨਾ ਖਫਾ ਬਹੁਤ ਹੁੰਦਾ, ਗਰਮੀ ਬਹੁਤ ਛੇਤੀ ਖਾਂਦਾ। ਜਿਵੇਂ ਤੁਸੀਂ ਖਨੌਰੀ ਲਾਇਆ ਸੀਗਾ, ਉੱਥੋਂ ਵੀ ਗਰਮੀ ਖਾ ਗਿਆ, ਕਹਿੰਦਾ ਛਿੱਤਰ ਮਾਰੋ ਤੇ ਕੱਢ ਦਿਓ। ਜੇ ਕਿਤੇ ਕੋਈ ਧਰਨਾ ਲਾਉਂਦਾ ਤੇ ਪੁਲਿਸ ਕੋਲੇ ਪੂਰੇ ਹੁਕਮ ਆ ਵੀ ਡਾਂਗ ਚਲਾ ਦਿਓ ਨਾਲ ਦੇ ਨਾਲ।
ਪੂਰੇ ਪੂਰੇ ਹੁਕਮ ਇਹੀ ਕਰਦਾ, ਅੱਜ ਵੀ ਇਹਨੇ ਇਹੀ ਕੀਤਾ ਸੀ ਵੀ ਇੱਥੇ ਧਰਨਾ ਲੱਗਣ ਨਹੀਂ ਦੇਣਾ।
ਅੱਛਾ, ਹਾਂ
ਫਿਰ ਸਾਡੇ ਸਾਰੇ ਆਗੂ ਬੋਲੇ ਵੀ ਭਗਵੰਤ ਮਾਨਾ ਤੂੰ ਸੰਭਲ ਜਾ, ਵੀ ਇਹ ਤਾਂ ਅਸੀਂ ਆਵਾਜ਼ ਉਠਾਵਾਂਗੇ, ਅੱਜ ਤਾਂ ਅਸੀਂ ਲੱਖੇ ਸਿਧਾਣ ਦੇ ਹੱਕ 'ਚ ਖੜਾਂਗੇ ਹੀ ਖੜਾਂਗੇ, ਜਾਵਾਂਗੇ ਅਸੀਂ, ਤੇ ਤੂੰ ਆਪਦਾ ਸੰਭਲ ਜਾ।
ਹਾਂ, ਹੂੰ
ਤੇ ਨਹੀਂ ਰੋਕਿਆ, ਅੱਜ ਨਹੀਂ ਰੋਕਿਆ, ਅੱਜ ਨਹੀਂ ਰੋਕਿਆ।
ਤੁਹਾਨੂੰ ਰੋਕਿਆ ਇੱਥੇ? ਅੱਛਾ,
ਇਹ ਤੋਂ ਪਹਿਲਾਂ ਪੁਲਿਸ ਖੜੀ ਬਥੇਰੀ ਆ ਥਾਂ ਥਾਂ, ਪਰ ਸਾਨੂੰ ਨਹੀਂ ਰੋਕਿਆ।
ਹੂੰ
ਆਪਾਂ ਨਾ ਝੂਠ ਬੋਲਿਆ ਤੇ ਨਾ ਬੋਲਣਾ, ਅੱਜ ਕਿਸੇ ਨੇ ਨਹੀਂ ਰੋਕਿਆ। ਅਸੀਂ ਆਪਦਾ ਜਿਹੜਾ ਪ੍ਰਚਾਰ ਹੈ ਕਰਾਂਗੇ ਤੇ ਆਪਦੇ ਘਰਾਂ ਨੂੰ ਚਲੇ ਜਾਵਾਂਗੇ। ਅਸੀਂ ਕੋਈ ਸੜਕ ਨਹੀਂ ਰੋਕਣੀ, ਕੋਈ ਅਸੀਂ ਥਾਣਾ ਨਹੀਂ ਰੋਕਣਾ, ਕੋਈ ਅਸੀਂ ਕੁਝ ਨਹੀਂ ਰੋਕਣਾ, ਕੋਈ ਕਿਸੇ ਦਾ ਕੁਝ ਵਿਗਾੜਨਾ ਨਹੀਂ। ਵਿਹਲੀ ਦਾਣਾ ਮੰਡੀ ਦੇ ਵਿੱਚ ਅਸੀਂ ਬੈਠੇ ਹਾਂ, ਆਪਦਾ ਪ੍ਰਚਾਰ ਕਰਨ ਆਏ ਹਾਂ ਤੇ ਕਰਕੇ ਚਲੇ ਜਾਵਾਂਗੇ।
ਉਹ ਕਹਿੰਦੇ ਕਿ ਰਾਤ ਇੱਥੇ ਵੀ ਕਹਿੰਦੇ ਸੀ ਪੂਰਾ ਪ੍ਰਬੰਧ ਨਹੀਂ ਕਰਨ ਦਿੰਦੇ ਸੀ।
ਹਾਂ, ਕਰਨ ਸੀ ਦਿੰਦੇ, ਪ੍ਰਬੰਧ ਤੋਂ ਰੋਕਦੇ ਸੀ।
ਹਾਂ,
ਜਿਹੜੇ ਟੈਂਟ ਲੈ ਕੇ ਆਉਂਦੇ ਸੀ ਉਹਨਾਂ ਨੂੰ ਵੀ ਰੋਕਦੇ ਸੀ, ਸਪੀਕਰਾਂ ਵਾਲਿਆਂ ਨੂੰ ਵੀ ਵੀ ਰੋਕਦੇ ਸੀ, ਸਭ ਨੂੰ ਰੋਕਦੇ ਸੀ, ਪਰ ਇਹਨਾਂ ਦੀ ਫਾਲ ਨਹੀਂ ਚੱਲਣ ਦਿੱਤੀ।
ਹੂੰ
ਸਾਰਾ ਕੁਝ ਅਸੀਂ ਕੀਤਾ ਤੇ ਕਰਾਂਗੇ ਤੇ ਸ਼ਾਮ ਨੂੰ ਆਪਣੇ ਘਰਾਂ ਨੂੰ ਚਲੇ ਜਾਵਾਂਗੇ।
ਠੀਕ ਹੈ ਬੀਬੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।